ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਜਿਹੜੀ ਆਪਾਂ ਨੈਕਸਟ ਕਲੈਕਸ਼ਨ ਲੈ ਕੇ ਆਏ ਆ, ਉਹ ਵੀ ਬੜੇ ਸੋਹਣੇ ਸਮਰ ਦੇ ਹੀ ਸੂਟ ਨੇਗੇ। ਬਿਲਕੁਲ ਸਮਰ ਦੇ ਵਿੱਚ ਆਪਾਂ ਨੂੰ ਨਾ ਇਹ ਲਾਈਟ ਵੇਟ ਤੇ ਹਲਕੇ ਬੜੇ ਸੋਹਣੇ ਜਿਹੇ ਫੈਬਰਿਕ ਰਹਿਣਗੇ, ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ। ਇਹ ਡਿਵਾਈਨ ਸਿਲਕ ਦੇ ਉੱਤੇ, ਪਿਓਰ ਵਾਲੀ ਡਿਵਾਈਨ ਸਿਲਕ ਹੈ ਇਹ, ਉਹ ਵਾਲੀ ਨਹੀਂ ਹੈਗੀ ਹਾਰਡ ਜੀ ਖੜੀ ਖੜੀ ਜਾਂ ਸਿੰਥੈਟਿਕ ਹੁੰਦੀ ਹੈ, ਉਹ ਵਾਲੀ ਨਹੀਂ, ਜਿੱਦਾਂ ਆਪਣਾ ਕਾਟਨ ਦਾ ਸਟੱਫ ਹੁੰਦਾ ਉਹ ਵਾਲੀ ਹੈ। ਬਟ ਇਹ ਲਾਈਨਿੰਗ ਜ਼ਰੂਰ ਲੱਗੂਗੀ, ਲਾਈਨਿੰਗ ਦੀ ਨੀਡ ਹੈਗੀ ਹੈ। ਇਹ ਆਲ ਓਵਰ ਵੀ ਲੈ ਸਕਦੇ ਹੋ ਤੁਸੀਂ, ਸਾਡੇ ਤੋਂ ਮੈਚਿੰਗ ਕਰਵਾ ਕੇ ਵੀ ਲੈ ਸਕਦੇ ਹੋਗੇ। ਇਹ ਦੋਨੋਂ ਹੀ ਤੁਹਾਡੇ ਕੋਲ ਆਪਸ਼ਨ ਹੈਗੀਆਂ ਨੇਗੀਆਂ, ਜਿੱਦਾਂ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ ਤੁਸੀਂ ਲੈ ਸਕਦੇ ਹੋ। ਜਿੱਦਾਂ ਆਪਾਂ ਇਹ ਵਾਲਾ ਸੂਟ ਹੈ, ਬੜਾ ਸੋਹਣਾ ਜਿਹਾ ਸੂਟ ਹੈ, ਦੇਖੋ ਵਾਈਟ ਦੇ ਵਿੱਚ ਹੈ ਨਾ। ਜਿੱਦਾਂ ਆਪਾਂ ਆਂਟੀਆਂ ਮੰਮੀਆਂ ਦੇ ਲਈ ਐਦਾਂ ਵੀ ਲੈ ਸਕਦੇ ਆਂਗੇ। ਜੇ ਨਾ ਇਹਦੇ ਨਾਲ ਮਾਊਸ ਕਲਰ ਦੀ ਬਾਟਮ ਲੈਣੀ ਹੈ ਤੁਸੀਂ ਨੇ ਕਰੇਪ ਦੀ, ਤਾਂ ਐਦਾਂ ਵੀ ਲੈ ਸਕਦੇ ਹੋਗੇ। ਜਿੱਦਾਂ ਜੇ ਇਹਨੂੰ ਜ਼ਿਆਦਾ ਵਧੀਆ ਲੁੱਕ ਦੇਣੀ ਹੈਗੀ ਗ੍ਰੇਸਫੁਲ ਜੀ, ਜਿੱਦਾਂ ਆਪਾਂ ਅਖੰਡ ਪਾਠ ਸਾਹਿਬ ਤੇ ਜਾਣਾ ਹੈ ਜਾਂ ਕਿਸੇ ਵੀ ਪਾਰਟੀ ਫੰਕਸ਼ਨ ਤੇ ਗਰਮੀਆਂ ਦੇ ਵਿੱਚ, ਤਾਂ ਆਪਾਂ ਐਦਾਂ ਦੇ ਸੂਟ ਵੇਅਰ ਕਰਾਂਗੇ ਤਾਂ ਇੱਕ ਰੋਇਲ ਜਿਹੀ ਲੁੱਕ ਆਉਂਦੀ ਹੈਗੀ ਇਹਦੇ ਵਿੱਚ। ਤੇ ਜਿੱਦਾਂ ਇਹ ਮਾਊਸ ਕਲਰ ਦੀ ਇਹਦੇ ਨਾਲ ਬਾਟਮ ਪੇਅਰ ਅਪ ਕਰਕੇ ਨਾ, ਜਾਂ ਲੈਮਨ ਸ਼ੇਡ ਦੀ ਵੀ ਲਗਵਾ ਸਕਦੇ ਹੋਗੇ ਤੁਸੀਂ, ਤਾਂ ਬੜਾ ਸੋਹਣਾ ਜਿਹਾ ਸੂਟ ਹੈ ਜਿਹੜਾ ਗ੍ਰੇਸਫੁਲ ਬਣੂਗਾ, ਹਲਕਾ ਫੁਲਕਾ ਜਸਟ ਇੰਬੋਡਰੀ ਕਰਵਾ ਸਕਦੇ ਹੋ ਜਾਂ ਫਿਰ ਐਜ਼ it is ਵੀ ਲੈ ਸਕਦੇ ਹੋ। ਜੇ ਤੁਸੀਂ ਨਹੀਂ ਲੈਣਾ ਚਾਹੁੰਦੇ ਬਾਟਮ ਪਲੇਨ, ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ। ਤੇ ਫਸਟ ਕਲਰ ਇਹ ਰਹੂਗਾ ਜੀ, ਬੜਾ ਸੋਹਣਾ ਜਿਹਾ ਕਲਰ ਹੈ ਦੇਖੋ ਹਨਾ, ਬੜਾ ਪਿਆਰਾ ਜਿਹਾ। ਤੇ ਜਿਹੜਾ ਇਹਦਾ ਫੈਬਰਿਕ ਹੈ, ਫੈਬਰਿਕ ਬਿਲਕੁਲ ਸੌਫਟ ਤੇ ਫਾਈਨ ਵਾਲਾ ਰਹੂਗਾ ਆਪਣਾ। ਜਿਹੜੀਆਂ ਭੈਣਾਂ ਲੈ ਕੇ ਜਾਂਦੀਆਂ ਨੇ ਉਹਨਾਂ ਨੂੰ ਪਤਾ ਹੀ ਹੈਗਾ, ਆਪਣਾ ਜਿਹੜਾ ਫੈਬਰਿਕ ਹੁੰਦਾ ਵਧੀਆ ਵਾਲਾ ਹੁੰਦਾ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਹੈ ਨਹੀਂ। ਤੇ ਨੈਕਸਟ ਹੈਗਾ ਜੀ ਇਹ ਵਾਲਾ, ਦੇਖੋ ਕਿੰਨਾ ਪਿਆਰਾ ਜਿਹਾ, ਇਹ ਆਪਾਂ ਰਿਪੀਟ 'ਚ ਲੈ ਕੇ ਆਏ ਆ, ਬੜਾ ਸੋਹਣਾ ਜਿਹਾ ਫੈਬਰਿਕ ਹੈ ਇਹ ਵੀ। ਇਹਦੇ ਨਾਲ ਵੀ ਤੁਸੀਂ ਮੈਚਿੰਗ ਬਾਟਮ ਕਰਵਾ ਸਕਦੇ ਹੋ। ਮਿਓਨ ਕਲਰ ਦੀ ਬਾਟਮ ਆਪਣੇ ਕੋਲ ਪੈਰਟ ਕਲਰ ਦੀਆਂ ਹੈਗੀਆਂ ਨੇਗੀਆਂ, ਲੈ ਸਕਦੇ ਹੋ ਤੁਸੀਂ। ਜੇ ਤੁਸੀਂ ਵਾਈਟ ਕਲਰ ਦੀ ਬਾਟਮ ਲਗਵਾਉਣਾ ਚਾਹੁੰਦੇ ਹੋਗੇ, ਜਿੱਦਾਂ ਆਫ ਵਾਈਟ, ਤਾਂ ਇਹਦੇ ਉੱਤੇ ਸਾਰੇ ਕਲਰਾਂ ਦੀ ਐਮਬੋਡਰੀ ਕਰਵਾ ਕੇ ਲੈ ਸਕਦੇ ਹੋ ਜਾਂ ਐਜ਼ it is ਵੀ ਬਣਾ ਸਕਦੇ ਹੋਗੇ। ਬੜਾ ਸੋਹਣਾ ਜਿਹਾ ਇਹ ਸੂਟ ਹੈਗਾ, ਬਹੁਤ ਸੋਹਣਾ ਸੂਟ ਹੈ ਇਹ ਵੀ। ਤੇ ਇਹ ਤੁਸੀਂ 5 ਮੀਟਰ ਵੀ ਲੈ ਸਕਦੇ ਹੋਗੇ ਇੱਦਾਂ। ਤੇ ਨੈਕਸਟ ਦੇਖੋ ਫਿਰੋਜ਼ੀ ਦੇ ਵਿੱਚ, ਇਹ ਵੀ ਬਹੁਤ ਸੋਹਣਾ ਜਿਹਾ ਸੂਟ ਹੈਗਾ। ਕਲਰ ਪ੍ਰਿੰਟ ਬੜੇ ਸੋਹਣੇ ਜਿਹੇ ਨੇ ਸਾਰਿਆਂ ਦੇ ਇਹਨਾਂ ਦੇ, ਤੇ ਫੈਬਰਿਕ ਵੀ ਬੜਾ ਸੋਹਣਾ ਹੈਗਾ। ਜਿਹੜੀਆਂ ਭੈਣਾਂ ਕੋਲੇ ਜਾ ਚੁੱਕੇ ਨੇ ਉਹਨਾਂ ਨੂੰ ਸਾਡੇ ਫੈਬਰਿਕ ਦਾ ਪਤਾ ਹੈਗਾ। ਤੇ ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੂੰ ਆਪਣੇ ਸੂਟ ਪਸੰਦ ਆਉਂਦੇ ਨੇ ਤੇ ਉਹ ਮੈਸੇਜ ਵੀ ਕਰਦੇ ਨੇਗੇ। ਜਿੱਦਾਂ ਇਹਦੇ ਨਾਲ ਵਾਈਟ ਕਲਰ ਦੀ ਆਪਾਂ ਪੇਅਰ ਅਪ ਕਰ ਸਕਦੇ ਹਾਂ ਬਾਟਮ, ਜਾਂ ਤੁਸੀਂ ਕਰੀਮ ਰੰਗ ਦੀ ਵੀ ਆਫ ਵਾਈਟ ਵੀ ਕਰਵਾ ਸਕਦੇ ਹੋਗੇ। ਤਾਂ ਬਾਕੀ ਕੋਈ ਵੀ ਕਲਰ ਕਰਵਾ ਸਕਦੇ ਹੋ, ਬੇਸ ਕਲਰ ਵੀ ਕਰਵਾ ਸਕਦੇ ਹੋਗੇ। ਤਾਂ ਇਹਦੇ ਉੱਤੇ ਆਪਾਂ ਐਮਬੋਡਰੀ ਵਗੈਰਾ ਕਰਵਾ ਕੇ ਜਾਂ ਐਦਾਂ ਹੀ ਜਾਂ ਫਿਰ ਆਲ ਓਵਰ ਵੀ ਤੁਸੀਂ ਲੈ ਸਕਦੇ ਹੋਗੇ।
ਤੇ ਨੈਕਸਟ ਕਲਰ ਦੇਖੋ ਕਿੰਨਾ ਪਿਆਰਾ ਜਿਹਾ। ਇਹਨੂੰ ਵੀ ਤੁਸੀਂ ਐਦਾਂ ਹੀ ਲੈ ਸਕਦੇ ਹੋ, ਮੈਚਿੰਗ ਵੀ ਕਰਵਾ ਸਕਦੇ ਹੋਗੇ ਆਫ ਵਾਈਟ ਦੇ ਨਾਲ ਜਾਂ ਫਿਰ ਇਹ ਗ੍ਰੀਨ ਕਲਰ ਦੇ ਨਾਲ, ਤੇ ਉਹ ਤੁਹਾਡੀ ਆਪਣੀ ਚੁਆਇਸ ਹੈਗੀ। ਤੁਹਾਨੂੰ ਆਪਸ਼ਨ ਦੇ ਚੁੱਕੇ ਆਂਗੇ ਆਪਾਂ। ਇਹ ਚਾਰ ਕਲਰ ਆਪਣੇ ਕੋਲ ਇਹਦੇ ਵਿੱਚ ਅਵੇਲੇਬਲ ਹੈਗੇ ਨੇਗੇ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਜਿਹੜਾ ਇਹਨਾਂ ਦਾ ਪ੍ਰਾਈਸ ਰਹੂਗਾ 1700 ਰੁਪਏ, 1700 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਬੇਸ਼ੱਕ ਤੁਸੀਂ ਆਲ ਓਵਰ ਲਓ, ਮੈਚਿੰਗ ਲਓ, ਜਿੱਦਾਂ ਵੀ ਤੁਸੀਂ ਕਹੋਗੇ। ਜੇ ਤੁਸੀਂ ਮੈਚਿੰਗ ਕਰਵਾਓਗੇ ਨਾ, ਉਹ ਤੁਹਾਨੂੰ ਅਸੀਂ ਕਰੇਪ ਦੀ ਬਾਟਮ ਲਗਾ ਕੇ ਦੇਵਾਂਗੇ, ਕਰੇਪ ਦੀ ਬਾਟਮ ਲਗਾ ਕੇ ਦੇਵਾਂਗੇ। ਜੇ ਤੁਸੀਂ ਕਰੇਪ, ਜਿੱਦਾਂ ਆਪਾਂ ਕਹਿੰਦੇ ਆ ਵੀ ਥੋੜਾ ਸਿੰਥੈਟਿਕ ਹੋ ਜਾਂਦਾ ਹੈਗਾ ਸਟੱਫ, ਵੀ ਆਪਾਂ ਸਮਰ ਦੇ ਵਿੱਚ ਨਹੀਂ ਵੇਅਰ ਕਰ ਸਕਦੇ ਹੈਗੇ, ਵੀ ਤੁਸੀਂ ਕਹੋਗੇ ਸਾਨੂੰ ਵੀ ਤੁਸੀਂ ਜੀ ਸਾਨੂੰ ਮਸ਼ਲੀਨ ਦੀ ਬਾਟਮ ਲਗਾ ਕੇ ਦਿਓ, ਤਾਂ ਆਪਾਂ ਮਸਲੀਨ ਦੀ ਬਾਟਮ, ਉਹਦੇ ਨਾਲ ਥੋੜਾ ਜਿਹਾ ਪ੍ਰਾਈਸ ਹੈ ਜਿਹੜਾ 100-200 ਰੁਪਇਆ ਘੱਟ ਹੋ ਜਾਊਗਾ, ਤਾਂ ਮਸ਼ਲੀਨ ਦੀ ਬਾਟਮ ਵੀ ਤੁਹਾਨੂੰ ਲਗਾ ਕੇ ਦੇ ਸਕਦੇ ਹਾਂ। ਆਪਣਾ ਜਿਹੜਾ ਨੰਬਰ ਹੈ 9253115036 ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you.